ਲਓ ਵੀ ਮਿੱਤਰੋ, ਇਹ ਆ ਮੇਰਾ ਵੀਰਾ ਪੰਮਾ ਪੇਂਟਰ ਰਾਏਕੋਟ। ਤੇ ਆਪਣਾ ਮਨ ਕੀਤਾ, ਆਪਾਂ ਮਾਰਕੀਟ ਨੂੰ ਰੰਗ ਕਰਵਾਇਆ ਸੀ ਕਿ ਯਾਰ ਬਾਬਾ ਦੀਪ ਸਿੰਘ ਦੀ ਪੇਂਟਿੰਗ ਆਪਾਂ ਕਰਵਾਉਣੀ ਆ। ਤੇ ਬਾਈ ਦੀ ਕਲਾ ਜਿਹੜੀ ਆ, ਮੰਨ ਗਏ ਜਾਣ ਦੀ ਕਲਾ, ਬਾਈ ਨੇ ਇੰਨੀ ਰੀਝ ਨਾਲ ਬਾਬਾ ਦੀਪ ਸਿੰਘ ਦੀ ਜਿਹੜੀ ਪੇਂਟਿੰਗ ਉਹ ਤਿਆਰ ਕੀਤੀ। ਪੰਮਾ ਪੇਂਟਰ ਰਾਏਕੋਟ, ਦੇਖੋ ਕਿੰਨੀ ਸੋਹਣੀ ਪਹਿਲਾਂ ਤਾਂ ਉਹਨੇ ਲਿਖਾਈ ਕਰੀ, ਮਾਰਕੀਟ ਦਾ ਨਾਮ ਲਿਖਿਆ, ਦੁਕਾਨਾਂ ਦੇ ਬੋਰਡ ਲਿਖਦੇ ਲਿਖਦੇ ਬਾਈ ਕਹਿੰਦਾ ਵੀ ਮੈਨੂੰ ਫੋਟੋ ਕਢਵਾ ਕੇ ਲਿਆ ਦੇ, ਮੈਨੂੰ ਪ੍ਰਿੰਟ ਕਢਵਾ ਕੇ ਲਿਆ ਦੇ, ਜਿੱਦਾਂ ਦੀ ਕਹੇਂਗਾ ਉੱਦਾਂ ਦੀ ਫੋਟੋ ਮੈਂ ਤਿਆਰ ਕਰ। ਤੇ ਵਾਕਈ ਯਾਰ ਲੋਕਾਂ ਦੀ ਗਰਦਨ ਘੁੰਮਣ ਲਾਤੀ ਬਾਈ ਨੇ, ਹਰੇਕ ਵੇਖ ਕੇ ਲੰਘਦਾ। ਇੰਨੀ ਸੋਹਣੀ ਕਲਾ ਬਾਈ ਨੇ, ਇੰਨੀ ਪਰੋ ਕੇ ਇੰਨੀ ਕਲਮ ਦਾ ਧਨੀ ਆ ਬਾਈ ਪੰਮਾ ਪੇਂਟਰ ਰਾਏਕੋਟ ਵਾਲਾ। ਸਲਾਮ ਆ ਬਾਈ ਦੀ ਕਲਾ ਨੂੰ, ਇੰਨਾ ਸੋਹਣਾ ਬਾਬੇ ਦਾ ਚਿੱਤਰ ਬਣਾਇਆ ਕਿ ਦੇਖਣ ਵਾਲੇ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ। ਬਹੁਤ ਹੀ ਜਿੱਥੇ ਇੱਕ ਵਧੀਆ ਪੇਂਟਰ ਆ, ਉੱਥੇ ਇੱਕ ਵਧੀਆ ਇਨਸਾਨ ਵੀ ਆ। ਆਪਣੀ ਕਲਾ 'ਚ ਮਗਨ ਆ, ਆਪਣੇ ਕੰਮ 'ਚ ਮਗਨ ਆ, ਕੋਈ ਵਾਧੂ ਘਾਟੂ ਗੱਲ ਨਹੀਂ, ਕਿਸੇ ਨੂੰ ਕੋਈ ਤਕਲੀਫ ਨਹੀਂ ਦਿੰਦਾ ਵੀ ਆਹ ਲਿਆ ਦਿਓ, ਉਹ ਲਿਆ ਦਿਓ, ਬਸ ਲੱਗਿਆ ਹੀ ਰਹਿੰਦਾ। ਸੋ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਨੇ ਕਿੰਨੀ ਸੋਹਣੀ ਤਸਵੀਰ ਖਿੱਚੀ ਹੈ ਬਾਬਾ ਦੀਪ ਸਿੰਘ ਦੀ। ਤੇ ਇੱਕ ਦਿਨ ਫੇਰ ਕਿਸੇ ਦਿਨ ਪੂਰੀ ਵੀਡੀਓ, ਪੂਰਾ ਬਲੌਗ ਬਣਾਵਾਂਗੇ, ਬਾਈ ਨਾਲ ਗੱਲਬਾਤ ਵੀ ਕਰਾਂਗੇ ਕਿਸੇ ਦਿਨ। ਤੇ ਅੱਜ ਤੁਹਾਨੂੰ ਸਿਰਫ ਬਾਈ ਦੀ ਜਿਹੜੀ ਤਸਵੀਰ ਬਣਾਈ, ਉਹ ਇੱਕ ਦਿਲ ਖਿੱਚਵੀਂ ਬਣਾਈ ਜਿਹੜੀ, ਉਹ ਦਿਖਾਉਣੀ ਸੀ। ਦੇਖੋ ਮਗਰ ਜੰਗ ਦੇ ਮੈਦਾਨ ਦੀ ਧੂੜ ਮਿੱਟੀ ਉੱਡਦੀ, ਬਾਈ ਕਹਿੰਦਾ ਮੈਂ ਮਗਰ ਇਹਦੇ ਬਣਾਈ ਆ ਬੈਕਗਰਾਉਂਡ ਤੇ। ਰੋਜ਼ ਕੁਛ ਨਾ ਕੁਛ ਨਵਾਂ ਕਰਦਾ ਸੀ ਬਾਈ ਨੇ, ਦੋ ਤਿੰਨ ਦਿਨ ਲਾਤੇ ਪਰ ਰੀਝ ਨਾਲ। ਧੰਨਵਾਦ।